ਜਾਂ ਤਾਂ ਉਹਨੂੰ ਸਸਪੈਂਡ ਕਰ ਦਿਓ, ਜਾਂ 295 ਏ ਦਾ ਪਰਚਾ ਕਰ ਦਿਓ ਤੇ ਜਾਂ ਉਹਦੇ ਥੱਪੜ ਦੇ ਬਦਲੇ ਥੱਪੜ ਵੱਜੂਗਾ। ਇੱਥੇ ਸਾਡਾ ਸਮਝੌਤਾ।
ਅਸੀਂ ਉੱਥੇ ਗਏ ਸੀ ਜੀ, ਸਾਰੇ ਨੌਜਵਾਨ, ਸਾਡੇ 6 ਜਣਿਆਂ ਦੇ ਪੈਸੇ ਲੈਣੇ ਸੀ ਜੀ ਅਸੀਂ ਉੱਥੋਂ। ਸਾਨੂੰ ਉਹਨਾਂ ਨੇ ਚੈੱਕ ਦਿੱਤੇ ਜੀ 3 ਮਹੀਨੇ ਪਹਿਲਾਂ, ਤੇ ਅਸੀਂ ਜਦੋਂ ਚੈੱਕ ਲਾਏ ਸਰ, ਉਹ ਚੈੱਕ ਬਾਊਂਸ ਹੋ ਗਏ ਜੀ। ਅਸੀਂ 1 ਘੰਟਾ ਤੱਕ ਉੱਥੇ ਬੈਠੇ ਰਹੇ ਪੀਸਫੁਲੀ। ਸਾਡੇ ਕੋਲ ਜੀ ਪੂਰਾ ਵੀਡੀਓ ਪ੍ਰੂਫ, ਉਹਨਾਂ ਦੇ ਵੀ ਕੈਮਰੇ ਲੱਗੇ ਆ। ਉਹਨਾਂ ਨੇ ਕਿਹਾ ਵੀ ਅੱਜ ਤੱਕ ਖੜੇ ਨਹੀਂ ਹੋਣੇ। ਉਹਨਾਂ ਨੇ ਕੀ ਕਰਿਆ, ਪਹਿਲਾਂ ਤਾਂ ਜੀ ਸਾਡੇ ਕੋਲੇ ਕਈ ਦਬੰਗਾਂ ਤੋਂ ਫੋਨ ਕਰਿਆ, ਜਦੋਂ ਅਸੀਂ ਉਹਨਾਂ ਤੋਂ ਵੀ ਨਹੀਂ ਡਰੇ ਦਬੰਗਾਂ ਤੋਂ, ਉਹਨਾਂ ਨੇ ਕੀ ਕਰਿਆ, ਇੱਥੋਂ ਤਿੰਨ ਪੁਲਿਸ ਮੁਲਾਜ਼ਮ ਜਾਂਦੇ ਜੀ, ਨਰੇਸ਼ ਕੁਮਾਰ, ਮਨੋਜ ਕੁਮਾਰ, ਇਹ ਵੀਡੀਓ ਪ੍ਰੂਫ ਹੈ ਜੀ। ਉਹ ਇਹਦੀ ਪੱਗ ਤੇ ਸਿੱਧਾ ਅਟੈਕ ਕਰਦੇ, ਇਹਦੀ ਪੱਗ ਡਿੱਗ ਪੈਂਦੀ ਹੈ। ਪੱਗ ਡਿੱਗਣ ਦੇ ਬਾਵਜੂਦ ਅਸੀਂ ਨਰੇਸ਼ ਕੁਮਾਰ ਨੂੰ ਕਹਿੰਦੇ ਵੀ ਇਹ ਇੱਕ ਧਰਮ ਨੂੰ ਤੂੰ ਠੇਸ ਪਹੁੰਚਾ ਰਿਹਾ, ਇੱਕ ਵਿਸ਼ੇਸ਼ ਧਰਮ ਦੇ ਲੋਕਾਂ ਨੂੰ ਟਾਰਗੇਟ ਕਰ ਰਹੇ ਆ, ਅਸੀਂ ਇਹ ਨਹੀਂ ਹੋਣੇ ਦੇਣਾ।
ਵੀਡੀਓ ਬਣਾਓ, ਵੀਡੀਓ ਬਣਾਓ, ਕੋਈ ਗੱਲ ਨਹੀਂ, ਬਣਾਓ।
ਅੱਜ ਐਸ ਸਿੱਖ ਨੌਜਵਾਨ ਨਾਲ ਧੱਕਾ ਹੋਇਆ, ਕੱਲ੍ਹ ਨੂੰ ਇੱਥੇ ਜੀ ਹੋਰ ਬਹੁਤ ਖੜੇ ਆ ਪੱਗਾਂ ਵਾਲੇ। ਅੱਜ ਇਹਨਾਂ ਨੇ ਪੱਗ ਲਾਹਤੀ, ਕੱਲ੍ਹ ਨੂੰ ਤੇ ਸਾਡੀਆਂ ਇੱਜ਼ਤਾਂ ਨੂੰ ਵੀ ਪੈਣਗੇ, ਸਾਡੀਆਂ ਭੈਣਾਂ ਵੀ ਪੈਣਗੇ।
ਸਾਨੂੰ ਕਹਿੰਦੇ ਤੁਸੀਂ ਰਿਪੋਰਟ ਲਿਖ ਕੇ ਦੇ ਦਿਓ, ਪਹਿਲਾਂ ਅਸੀਂ ਛੋਟੀ ਅਰਜ਼ੀ ਕਰਾਂਗੇ, ਫਿਰ ਅਸੀਂ ਵੱਡੀ ਅਰਜ਼ੀ ਕਰਾਂਗੇ। ਆਪਾਂ ਨੂੰ ਇੱਥੋਂ ਗੋਲੀ ਦੇ ਕੇ ਭੇਜਣਾ ਚਾਹ ਰਹੇ ਆ ਕਿ ਅਸੀਂ ਇੱਥੋਂ ਗੋਲੀ ਲੈ ਕੇ ਚੱਲ ਜਾਈਏ। ਇਹ ਮਗਰੋਂ ਆਪਦੇ ਮੁਲਾਜ਼ਮ ਨੂੰ ਇਹ ਕਹਿੰਦੇ ਅਸੀਂ ਰਿਪੋਰਟ ਦੇ ਕੇ ਭੇਜਾਂਗੇ, ਰਿਪੋਰਟ ਤਾਂ ਇਹਨਾਂ ਦੀ ਭੇਜਣੀ ਹੈ।
ਵੀਡੀਓ ਬਣਾਓ, ਵੀਡੀਓ ਬਣਾਓ, ਕੋਈ ਗੱਲ ਨਹੀਂ, ਬਣਾਓ।
ਇੰਨੀ ਗੁੰਡਾਗਰਦੀ ਇਹਨਾਂ ਨੇ ਮਚਾ ਰੱਖੀ ਹੈ ਬਾਈ, ਐਡਾ ਐਡਾ ਚੋਰ ਪ੍ਰਸ਼ਾਸਨ ਬਣਿਆ ਪਿਆ ਨਾ ਬਾਈ।
ਕਹਿੰਦੇ ਜੀ ਉਹਨੇ ਕਿਹੜਾ ਹੱਥ ਫੜ ਕੇ ਲਾਹੀ ਆ, ਯਾਨੀ ਕਿ ਹੱਥ ਫੜ ਕੇ ਜਦੋਂ ਲਾਹੂਗਾ ਉਹਦੇ ਹੀ ਬੇਅਦਬੀ ਮੰਨੋਗੇ? ਅੱਛਾ, ਥੱਪੜ ਨਾਲ ਪੱਗ ਲਾਹ ਦੋ, ਉਹਦੀ ਬੇਅਦਬੀ ਨਹੀਂ ਗੀ। ਜਾਂ ਤਾਂ ਉਹਨੂੰ ਸਸਪੈਂਡ ਕਰ ਦਿਓ, ਜਾਂ 295 ਏ ਦਾ ਪਰਚਾ ਕਰ ਦਿਓ ਤੇ ਜਾਂ ਉਹਦੇ ਥੱਪੜ ਦੇ ਬਦਲੇ ਥੱਪੜ ਵੱਜੂਗਾ। ਇੱਥੇ ਸਾਡਾ ਸਮਝੌਤਾ।
ਪੁਲਿਸ ਪ੍ਰਸ਼ਾਸਨ ਦਾ ਕੰਮ ਹੁੰਦਾ ਪਬਲਿਕ ਨੂੰ ਪ੍ਰੋਟੈਕਟ ਕਰਨਾ, ਔਰ ਉਹ ਨਿਊਟਰਲ ਚੱਲਦੀ ਹੈ। ਜੇ ਉਹ ਇੱਕ ਪੱਖ ਲੈ ਕੇ ਚੱਲੂਗੀ ਤਾਂ ਦੱਸ ਕੇ ਚੱਲੇ, ਫਿਰ ਫੌਜਾਂ ਆਉਣਗੀਆਂ, ਫਿਰ ਉਹਨਾਂ ਨੂੰ ਦੱਸਾਂਗੇ ਵੀ ਕਿੱਦਾਂ ਹੁੰਦਾ ਹੁੰਦਾ ਨਿਆਂ। ਜਿਹੜੇ ਬੰਦੇ ਵਰਦੀਆਂ ਪਾ ਕੇ ਜੇ ਬਦਮਾਸ਼ੀਆਂ ਕਰਨੀਆਂ, ਫਿਰ ਵਰਦੀਆਂ ਲਾਹ ਦਿਓ, ਫਿਰ ਆਓ ਉਸ ਤਰੀਕੇ ਨਾਲ, ਫਿਰ ਤੁਹਾਨੂੰ ਦੱਸੀਏ ਵੀ ਕਿੱਦਾਂ ਬਦਮਾਸ਼ੀ ਹੁੰਦੀ ਹੈ। 34 ਸਾਰਾ ਠੱਗ ਬਾਜ਼ਾਰ ਹੈ, ਜਿੱਥੇ ਮਰਜ਼ੀ ਵੜ ਜਾਓ, ਸਾਰਿਆਂ ਨੇ ਕਿਸੇ ਨੂੰ 10 ਜਣਿਆਂ ਨੂੰ ਠੱਗਿਆ, ਕਿਸੇ ਨੇ 50 ਨੂੰ ਠੱਗਿਆ, ਕਿਸੇ ਨੇ 100 ਨੂੰ ਠੱਗਿਆ।
ਵੀਡੀਓ ਬਣਾਓ, ਵੀਡੀਓ ਬਣਾਓ, ਕੋਈ ਗੱਲ ਨਹੀਂ, ਬਣਾਓ।
ਅਸੀਂ ਠੱਗੇ ਹੋਏ ਲੋਕ ਹੈ, ਸਾਡੇ ਕੋਲੇ ਪ੍ਰੂਫ ਹੈ, ਸਾਡੇ ਪ੍ਰੂਫ ਨਹੀਂ ਸੁਣੇ, ਸਾਡੇ ਤੇ ਹਮਲਾ ਕਰਿਆ ਗਿਆ ਜੀ।
ਨਿਆਂ ਦੇਣ ਦੀ ਵਾਰੀ ਆ, ਉਹਨਾਂ ਦਾ ਸਾਥ ਦਿੰਦੇ ਆ। ਹੁਣ ਜਾਂ ਤਾਂ ਇਹਨਾਂ ਦੀ ਕੋਈ ਮਿਲੀ ਭਗਤ ਆ, ਅੰਦਰ ਖਾਤੇ ਕੋਈ ਕਰਪਸ਼ਨ ਆ, ਕੁਝ ਵੀ ਹੈ ਬਾਈ, ਪਰ ਪੁਲਿਸ ਨਿਆਂ ਹੀ ਨਹੀਂ ਦੇ ਰਹੀ ਬਾਈ ਕਿਸੇ ਨੂੰ।